ਤਰਨ ਤਾਰਨ ਗਏ ਹੋਏ ਸੀ ਦੋਨੋਂ, ਕਿਉਂਕਿ ਤਰਨ ਤਾਰਨ ਜੱਗੂ ਭਗਵਾਨਪੁਰੀਆ ਦੀ ਹੀ ਕਿਸੇ ਕੇਸ ਦੀ ਕੋਈ ਤਰੀਕ ਸੀ ਤੇ ਜਦੋਂ ਉੱਥੇ ਜਾਂਦੇ ਆ ਤੇ ਉਸ ਤੋਂ ਬਾਅਦ ਵਾਪਸ ਜਦੋਂ ਆਉਂਦੇ ਆ ਤਾਂ ਵਾਪਸੀ ਸਮੇਂ ਘਰ ਦੇ ਬਾਹਰ ਸਕਾਰਪੀਓ ਗੱਡੀ ਲੱਗਦੀ ਹੈ ਤੇ ਘਰ ਦੇ ਬਾਹਰ ਹੀ ਹਜੇ ਉਤਰਨ ਲੱਗਦੇ ਨੇ, ਆਪਣੀ ਗੱਡੀ ਤੋਂ ਉਤਰਨ ਲੱਗਦੇ। ਤਕਰੀਬਨ ਸਮਾਂ ਹੁੰਦਾ ਹੈ 9:30 ਵਜੇ ਦਾ, 9:30 ਵਜੇ ਦਾ ਇਹ ਸਮਾਂ ਹੁੰਦਾ ਹੈਗਾ। ਤਾਂ ਉਸ ਸਮੇਂ ਜਿਹੜਾ ਇਹ ਸਾਰੀ ਵਾਰਦਾਤ ਵਾਪਰਦੀ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਦੀ ਮੌਤ ਵੀ ਜਿਹੜਾ ਹੋ ਜਾਂਦੀ ਹੈਗੀ। ਔਰ ਤੁਹਾਨੂੰ ਦੱਸ ਦਈਏ ਕਿ ਇਹ ਵੀ ਗੱਲ ਜਿਹੜਾ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈਗਾ ਕਿ ਕਿਸੇ ਹੋ ਸਕਦਾ ਕੋਈ ਪਿੱਛੋਂ ਹੀ ਜਿਹੜਾ ਰੈਕੀ ਕਰਦੇ ਆ ਰਹੇ ਹੋਣ ਸ਼ੂਟਰ, ਕਿਉਂਕਿ ਕਿਸੇ ਨੂੰ ਕਿਵੇਂ ਪਤਾ ਲੱਗਿਆ ਕਿ ਇਸ ਟਾਈਮ ਘਰ ਦੇ ਕੋਲ ਜਿਹੜਾ ਉਹ ਪਹੁੰਚ ਗਏ ਜਾਂ ਕਿਵੇਂ ਘਰ ਦੇ ਕੋਲ ਪਹੁੰਚਣਗੇ, ਕਦੋਂ ਘਰ ਦੇ ਕੋਲ ਪਹੁੰਚਣਾ, ਇਹ ਸਾਰੀਆਂ ਗੱਲਾਂ ਜਿਹੜਾ ਹੈਗਾ ਕਿਸੇ ਨੂੰ ਨਹੀਂ ਪਤਾ ਲੱਗਦੀਆਂ ਜਦੋਂ ਤੱਕ ਕੋਈ ਰੈਕੀ ਨਾ ਹੋਵੇ। ਜਾਂ ਤਾਂ ਇਹ ਰੈਕੀ ਜਿਹੜੀ ਹੈ ਪਿੱਛੋਂ ਕੀਤੀ ਗਈ, ਜਿਵੇਂ ਰੈਕੀ ਇਹ ਕੀਤੀ ਗਈ ਔਰ ਉਸ ਤੋਂ ਬਾਅਦ ਜਦੋਂ ਸਕਾਰਪੀਓ ਘਰ ਦੇ ਬਾਹਰ ਖੜਦੀ ਹੈ, ਬਿਲਕੁਲ ਘਰ ਦੇ ਬਾਹਰ ਜੱਗੂ ਭਗਵਾਨਪੁਰੀਆ ਦੇ ਖੜਦੀ ਹੈ, ਤਾਂ ਉਸ ਤੋਂ ਬਾਅਦ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਔਰ ਜੋ ਮੁੰਡਾ ਹੈਗਾ, ਤੁਹਾਨੂੰ ਦੱਸੀਏ, ਜੋ ਮੁੰਡਾ ਜਿਸ ਦੀ ਮੌਤ ਹੋਈ ਹੈ, ਉਹ ਮੁੰਡਾ ਵੀ ਜੱਗੂ ਭਗਵਾਨਪੁਰੀਆ ਦੇ ਜਿਹੜਾ ਰਿਸ਼ਤੇਦਾਰ ਹੈ, ਉਹਨਾਂ ਦੇ ਨਾਲ ਦਾ ਹੀ ਹੈਗਾ, ਉਹਨਾਂ ਦੇ ਸਰਕਲ ਦੇ ਵਿੱਚੋਂ ਹੀ ਹੈਗਾ। ਉਹ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਨਾਲ ਲੈ ਕੇ ਗਿਆ ਹੋਇਆ ਸੀ। ਹੁਣ ਇਹ ਤਾਂ ਗੱਲ ਦੇਖਣ ਵਾਲੀ ਹੈ ਕਿ ਕੀ